ਬੀਤੀ ਰਾਤ ਗੁਰਦਾਸਪੁਰ ਦੇ ਕਸਬਾ ਘੁਮਾਣ ਵਿੱਚ ਤਿੰਨ ਅਣਪਛਾਤੇ ਵਿਅਕਤੀਆਂ ਨੇ ਗੁਰਦੁਆਰਾ ਬਾਬਾ ਨਾਮਦੇਵ ਚੌਂਕ ਗੋਲ ਹੱਟੀ ਉੱਪਰ ਚਲਾਈਆਂ ਗੋਲੀਆਂ। ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਹੋਈ ਕੈਦ। ਮੌਕੇ ਤੇ ਪਹੁੰਚੀ ਪੁਲਿਸ ਨੇ ਖਾਲੀ ਖੋਲ ਕੀਤੇ ਬਰਾਮਦ, ਤਫਤੀਸ਼ ਕੀਤੀ ਸ਼ੁਰੂ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਤੇ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj News Punjab, bureau chief Jaspal Chandan ਦੀ ਇਹ ਖਾਸ ਰਿਪੋਰਟ।
ਅਸੀਂ ਇੱਥੇ ਗਏ ਸੀਗੇ ਜੀ, ਅੰਮ੍ਰਿਤਸਰ ਭੋਗ ਸੀ ਭੂਆ ਜੀ ਦਾ, ਉੱਥੇ ਗਏ ਸੀਗੇ ਤੇ ਉੱਥੋਂ ਆਏ ਸੀਗੇ ਤੇ ਆਉਂਦੇ ਸਾਰੇ ਮਤਲਬ ਨਹੀਂ ਘਰ ਗਏ ਤੇ ਮੁੰਡੇ ਵਾਲੀ ਦੁਕਾਨ ਵਧਾਉਂਦੇ ਪਏ ਸੀਗੇ ਤੇ ਉਹ ਪਤਾ ਨੀ ਕਿੰਨੇ ਗੋਲੀ ਚਲਾਤੀ ਜੀ, ਪਤਾ ਨਹੀਂ ਕਿੰਨੇ ਗੋਲੀ ਚਲਾਈ ਉੱਥੇ ਦੁਕਾਨ ਤੇ ਸ਼ੀਸ਼ੇ ਲੱਗੇ। ਇਹ ਕਹਿੰਦੇ ਦੋ ਮੋਟਰਸਾਈਕਲ ਤੇ ਆਏ ਸੀਗੇ ਜੀ।
ਅੱਛਾ ਜੀ, ਕੋਈ ਵਰਕਰ ਤੁਹਾਡੇ ਜਿਹੜੇ ਉਦੋਂ ਦੁਕਾਨ ਬੰਦ ਕਰ ਚੁੱਕੇ ਸੀ ਕਿ ਜਾਂ ਕਰ ਰਹੇ ਸੀ?
ਕਰਦੇ ਪਏ ਸੀਗੇ।
ਉਹਨਾਂ ਦੇ ਬਚਾਅ ਜੀ, ਕੋਈ ਇੱਥੇ ਗੋਲੀ ਤਾਂ ਨਹੀਂ ਲੱਗੀ?
ਨਹੀਂ, ਬਾਬਾ ਨਾਮ ਤੇ ਕਿਰਪਾ ਜੀ, ਨਹੀਂ।
ਇਹ ਕਿੰਨੇ ਕੁ ਵਜੇ ਦੀ ਘਟਨਾ ਜੀ ਇਹ?
ਇਹ ਕਰੀਬ 8 ਵਜੇ ਦੇ ਲਾਗੇ ਜੀ, 8 ਵਜੇ ਤੱਕ।
ਇਹ 8 ਵਜੇ ਤਕਰੀਬਨ ਬਾਜ਼ਾਰ ਦੇ ਵਿੱਚ ਰੌਣਕ ਹੁੰਦੀ ਆ, ਆਸ-ਪਾਸ ਦੇ ਲੋਕਾਂ ਨੇ ਦੇਖਿਆ ਗੋਲੀਆਂ ਚਲਾਉਂਦਿਆਂ ਜੀ?
ਹਾਂਜੀ, ਬਾਜ਼ਾਰ ਸਰ ਰੌਣਕ ਹੁੰਦੀ ਜੀ।
ਪੁਲਿਸ ਕਿੰਨਾ ਕੁ ਚਿਰ ਬਾਅਦ ਆਈ ਜੀ?
ਪੁਲਿਸ ਤੇ ਬਾਅਦ ਚ ਆਈ ਜੀ, ਪਰ ਹੁਣ ਪੁਲਿਸ ਆਈ ਸੀ 15-20 ਮਿੰਟ ਬਾਅਦ ਚ ਆਈ ਜੀ।
ਅੱਛਾ ਜੀ।
ਹਾਂਜੀ।
ਸਰ, ਇਹ ਦੱਸੋ ਵੀ ਤੁਹਾਡੇ ਕੋਲ ਕੋਈ ਫਿਰੌਤੀ ਦੀ ਮੰਗ ਕੀਤੀ ਗਈ?
ਨਹੀਂ ਜੀ, ਨਹੀਂ ਕਿਸੇ ਨੇ।
ਕੋਈ ਫਿਰੌਤੀ ਦੀ ਮੰਗ ਕੀਤੀ ਹੈ ਤਾਂ ਕਰਕੇ ਗੋਲੀਆਂ ਚਲਾਈਆਂ ਹੁਣ?
ਨਹੀਂ ਜੀ, ਕਿਸੇ ਨੇ ਕੋਈ।
ਤੁਹਾਡੀ ਕੋਈ ਦੁਸ਼ਮਣੀ ਕਿਸੇ ਦੇ ਨਾਲ ਜਾਂ?
ਨਹੀਂ ਜੀ, ਨਹੀਂ ਜੀ, ਕੋਈ ਦੁਸ਼ਮਣੀ ਨਹੀਂ, ਨਹੀਂ ਜੀ, ਕੋਈ ਫੋਨ ਨਹੀਂ।
ਕੋਈ ਫੋਨ ਨਹੀਂ ਆਇਆ ਫਿਰੌਤੀ ਬਾਰੇ? ਫਿਰ ਗੋਲੀਆਂ ਚਲਾਉਣ ਦਾ ਮਕਸਦ ਕੀ ਹੋਇਆ ਉਹਨਾਂ ਦਾ ਜੀ?
ਪਤਾ ਨਹੀਂ ਜੀ, ਸਾਨੂੰ ਪਤਾ ਨਹੀਂ। ਇਹ ਤੇ ਸਾਡਾ ਤਾਂ ਕੋਈ ਦੁਸ਼ਮਣੀ ਆਈ ਨਹੀਂ ਕਿਸੇ ਨਾਲ, ਗੱਲ ਹੀ ਕੋਈ ਨਹੀਂ। ਅਸੀਂ ਸਿੱਧੇ ਦੁਕਾਨ ਤੇ, ਦੁਕਾਨ ਤੋਂ ਘਰ ਤੱਕ, ਮਤਲਬ ਦਰਬਾਰ ਸਾਹਿਬ ਉੱਥੇ ਜਾਂਦੇ।